ਜ਼ਿੰਦਾਬਾਦ ਬਿਵਾਰੀ ਇਕਦਮ ਉਤਾਂ ਵਾ ਮਾ ਉਸ ਤਾਂ ਸਪੀਕਰ ਤੇ ਸਰਦਾਰ ਰਸਤਾ ਇਸ ਕਰਕੇ ਬੰਦਾ ਹੈ ਗਲਤੀਆਂ ਸਰਕਾਰਾਂ ਦੀਆਂ ਪ੍ਰਸ਼ਾਸਨ ਦੀਆਂ ਭੂਦੇ ਵਪਾਰੀ ਨੂੰ ਪੈਂਦੀਆਂ ਪਿਛਲੇ 2-3 ਸਾਲ ਚ 5-7 ਬੜੇ ਵੱਡੇ ਹਾਦਸੇ ਹੋ ਚੁੱਕੇ ਨੇ ਕੋਰੋਨਾ ਪੈਦਾ ਨੁਕਸਾਨ ਵਪਾਰੀਆਂ ਦਾ ਕੇ ਸਰਕਾਰ ਨੇ ਸੁਧ ਨਹੀਂ ਲਈ ਪ੍ਰਸ਼ਾਸਨ ਨੇ ਕੋਈ ਸੁਧ ਨਹੀਂ ਲਈ ਅਸੀਂ ਚੈਂਬਰ ਆਫ ਕਮਰਸ ਦਾ ਡੈਪੂਟੇਸ਼ਨ ਲੈ ਕੇ ਜਾਂਦੇ ਆਂ ਜਨਰਲ ਵੀ ਉਹਨਾਂ ਨੂੰ ਮੈਮੋਰੰਡਮ ਦਿੰਦੇ ਆ ਪਰਟੀਕੂਲਰ ਜਦੋਂ ਕੋਈ ਨੁਕਸਾਨ ਹੁੰਦਾ ਉਹਦੇ ਵੀ ਫਾਈਲ ਬਣਾ ਕੇ ਦੇਈਦੀ ਆ ਪਰ ਉਹ ਫਾਈਲ ਠੰਡੇ ਬਸੇ ਛੱਡ ਛੱਡੇ ਨੇ ਸਾਨੂੰ ਨਹੀਂ ਪਤਾ ਉਹ ਕੀ ਕਰਦੇ ਨੇ ਸਾਨੂੰ ਕਹਿੰਦੇ ਸਾਡੇ ਕੋਲ ਰੈਡਕੋਰਡ ਫੰਡ ਹੈਗਾ ਜੀ ਇਹ ਤੁਹਾਨੂੰ ਕਰਾਂਗੇ ਉਹ ਯੂਟਿਲਾਈਜ਼ ਕਰਕੇ ਇਹਨਾਂ ਨੂੰ ਕੰਪਨਸੇਟ ਕਰਾਂਗੇ ਪਰ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਕੋਈ ਬਾਕੀ ਤਬਕਿਆਂ ਦਾ ਕੋਈ ਮੜਾ ਮੋਟਾ ਵੀ ਹੋਏ ਨੁਕਸਾਨ ਹੋਏ ਸਰਕਾਰ ਚੱਟ ਪਾਹਿੰਦੂ ਪਹੁੰਚ ਜਾਂਦੀ ਆ ਉਹਨਾਂ ਦਾ ਪਰਹਲਾਈ ਕਰਦੀ ਆ ਪਰ ਦੁਕਾਨਦਾਰਾਂ ਵੀਰਾਂ ਨੂੰ ਕੁਝ ਨਹੀਂ ਮਿਲਦਾ ਕਿਉਂਕਿ ਦੁਕਾਨਦਾਰ ਸੋਚਦੇ ਨੇ ਕਿ ਯਾਰ ਸ਼ਾਂਤੀ ਨਾਲ ਕੰਮ ਕਰਦੇ ਰੋ ਕੋ ਕੋਈ ਵੀ ਬੰਦਾ ਰਾਤ ਤੱਕ ਪ੍ਰਸ਼ਾਸਨ ਦਾ ਜਾਂ ਕੋਈ ਨੁਮਾਇੰਦਾ ਸਰਕਾਰ ਦਾ ਸਾਡੇ ਵਪਾਰੀਆਂ ਕੋਲ ਨਹੀਂ ਪੁੱਜਿਆ ਕਿੰਨਾ ਕੁ ਨੁਕਸਾਨ ਆ ਤੇ ਕੀ ਮੰਗ ਕਰਦੇ ਹੋ ਦੇਖੋ ਜੀ ਇਹ ਨੁਕਸਾਨ ਤੇ ਅੰਦਾਜ਼ਾ ਹੀ ਹੈ ਹਰ ਇੱਕ ਦੁਕਾਨ ਦਾ ਕਿਸੇ ਦਾ 5 ਲੱਖ ਦਾ ਕਿਸੇ ਦਾ 10 ਲੱਖ ਦਾ ਜਾਂ 15 ਲੱਖ ਦਾ ਨੁਕਸਾਨ ਤੇ ਹੋਇਆ ਹੀ ਹੈ ਛੋੜਾ ਜਿਹਾ ਫਿਗਰ ਹੈ ਮੰਗ ਮੈਂ ਇਹ ਕਹਿੰਦਾ ਕਿ ਕੋਈ ਵੀ ਜਿਹੜਾ ਫੰਡ ਇਹਨਾਂ ਕੰਟਿੰਜੈਂਸੀ ਇਹ ਬਣਾਇਆ ਉਦੋਂ ਫੰਡ ਤਾਂ ਯੂਜ਼ ਕਰਕੇ ਇਹ ਵਪਾਰੀ ਨੂੰ ਫੌਰਨ ਕੰਪੰਸੇਟ ਕੀਤਾ ਜਾਏ ਲਿਖੇ ਤਾਂ ਸ਼ਾਸਨ ਤੋਂ ਬਿਨਾ ਇਹ ਬਾਜ਼ਾਰ ਨਹੀਂ ਖੁੱਲਣਾ ਜੇ ਪੋਲਿਟਿਕਲ ਬੰਦੇ ਆਏ ਆ ਉਹਨਾਂ ਨੇ ਕੁਝ ਨਹੀਂ ਕੀਤਾ ਪੋਲਿਟਿਕਲ ਬੰਦੇ ਆਏ ਹੋਣਗੇ ਭਾਜੀ ਰਾਤ ਜਦੋਂ ਫੜਾ ਫੜੀ ਤੁਹਾਨੂੰ ਨਹੀਂ ਪਤਾ ਕੀ ਕੀਤਾ ਪਰ ਜਿਹੜਾ ਮਸਲਾ ਕੰਪਨਸੇਸ਼ਨ ਨਾਲ ਹੋਣਾ ਕੰਪਨਸੇਸ਼ਨ ਨਾਲ ਹੋਣਾ ਕੋਪਰਨਰ ਕੋਸ਼ਲੇ ਮੇਰੀ ਫਰਮ ਦਾ ਨਾਮ ਕੋਪਰਨਲ ਕਲੈਕਸ਼ਨ ਕੈਡਵਿਟ ਗਾਰਮੈਂਟ ਸ਼ੋਪ ਹੈ ਢੀ ਅੰਕਲ ਰਾਤੀ 5:30 ਵਜੇ ਸ਼ਾਰਟ ਸਰਕਟ ਤੋਂ ਹੀ ਜੋ ਮਾਰਕੀਟ ਵਾਲੇ ਦੱਸਦੇ ਪਏ ਨੇ ਅੱਗ ਲੱਗੀ ਹੈ ਔਰ ਉਹ ਅੱਗ ਨੇ ਸਾਡੀਆਂ ਪੰਜ ਤੋਂ ਸੱਤ ਦੁਕਾਨਾਂ ਨੂੰ ਪੂਰੀ ਤਰ੍ਹਾਂ ਡੈਂਜਸ ਕਰਤਾ ਖਤਮ ਕਰ ਦਿੱਤਾ ਹੈ ਸਾਡਾ ਸਟਾਕ ਆਲਮੋਸਟ ਸਾਰਾ ਹੀ ਫਿਨਿਸ਼ ਹੋ ਗਿਆ ਤੁਸੀਂ ਦੇਖ ਸਕਦੇ ਪਿੱਛੇ ਸੌਕ ਚ ਕੁਝ ਨਹੀਂ ਬਚਿਆ ਬਾਕੀ ਰਿਫਰੰਟ ਐਲੀਵਿਸ਼ਨ ਰੈਡੀਮੇਡ ਗਾਰਮੈਂਟਸ ਦੇ ਪੋਸ਼ਲ ਕਲੈਕਸ਼ਨਸ ਕਿੰਨਾ ਨੁਕਸਾਨ ਆ 25 ਤੋਂ 3 ਲੱਖ ਰੁਪਏ ਦਾ ਟੋਟਲ ਕਿੰਨੀਆਂ ਦੁਕਾਨਾਂ ਸਾੜੀਆਂ 6 ਦੁਕਾਨਾਂ 6 ਦੁਕਾਨਾਂ ਇਹ ਟੋਟਲ ਕਿੰਨਾ ਨੁਕਸਾਨ ਆ ਦੇ ਦਾ ਟੋਟਲ ਨੁਕਸਾਨ ਤੇ ਕਰੋੜਾਂ ਵਿੱਚ ਕਰੋੜਾਂ ਚੱਲ ਜੂਗਾ ਕਰੋੜਾ ਸਟਾਕ ਦਾ ਸਾਰੀ ਨਿਕਨਾਂ ਚ ਪਿਆ ਦਾ ਕਾਦੀ ਕਾਦੀ ਦੁਕਾਨਾਂ ਗਾਰਮੈਂਟਸ ਦੀ ਹੈ ਕੋਸਮੈਟਿਕਸ ਦੀ ਹੈ ਮੋਬਾਈਲਸ ਦੀ ਹੈ ਔਰ ਬੈਗ ਬੈਗ ਐਂਡ ਪਰਸੇਸ ਦੀ ਹੈ ਕਿੰਦਾ ਸ਼ੁਰੂ ਹੋਈ ਅੱਗ ਤਾਂ ਕੀ ਕਰਨ ਲੱਗ ਪਿਆ ਅੱਗ ਦਾ ਜੋ ਸੁਣੋ ਜਾਂਦਾ ਪਿਆ ਜਾਂ ਜੋ ਇੱਥੇ ਹੈਗੇ ਸੀ ਉਹਨਾਂ ਨੇ ਕਿਹਾ ਵੀ ਸ਼ਾਰਟ ਸਰਕਟ ਹੀ ਹੋਇਆ ਫਾਇਰ ਬ੍ਰਿਗੇਡ ਟਾਈਮ ਤੇ ਬੁਜੀ ਨਹੀਂ ਫਾਇਰ ਬ੍ਰਿਗੇਡ ਬਹੁਤ ਲੇਟ ਆਈ ਹੈ ਔਰ ਆਈ ਸੈਟੀਸਫੈਕਟਰੀ ਨਹੀਂ ਹੈ ਉਸ ਵੇਲੇ ਮਾਮਲੇ 'ਚ ਉਹ ਕੀ ਹੋਦੀ ਪਾਈਪ ਵੀ ਲੀਕ ਹੋ ਰਹੀ ਸੀ ਸ਼ਾਇਦ ਔਰ ਪ੍ਰੈਸ਼ਰ ਵੀ ਪ੍ਰੋਪਰਲੀ ਨਹੀਂ ਸੀਗਾ ਪਾਣੀ ਵੀ ਨਹੀਂ ਘੱਟੀ ਜਾ ਰਿਹਾ ਪਾਣੀ ਹੈਗਾ ਜੋਨੇ ਆਪਾਂ ਇਹ ਪ੍ਰਸ਼ਾਸਨ ਨੂੰ ਜਦੋਂ ਆਪਾਂ ਕਰਤੇ ਗਏ ਆ ਦਫ਼ਤਰ ਉਹਨਾਂ ਦੀ ਗੱਡੀ ਲੈਣ ਜਦੋਂ ਗੱਡੀ ਉਹਨੇ ਗਲਤ ਰਸਤੇ ਬਾਹਲੀ ਗੱਡੀ ਤੇ ਟਾਈਮ ਨਾਲ ਨਹੀਂ ਪਹੁੰਚੀ ਜੇ ਗੱਡੀ ਪਹੁੰਚੀ ਪਹੁੰਚੀ ਉਹਦੀ ਕਦੀ ਪਾਬਲੀ ਗੋਦੀ ਕਦੀ ਉਹਦੇ ਪਾਣੀ ਨਹੀਂ ਜੇ ਉਹ ਗੱਡੀ ਸਹੀ ਤਰੀਕੇ ਨਾਲ ਹੁੰਦੀ ਤੇ ਅੱਗੇ ਦਾ ਬਚਾਅ ਹੋ ਜਾਣਾ ਏ ਇੱਕ ਦੁਕਾਨ ਤੋਂ ਇੱਕ ਦੁਕਾਨ ਦਾ ਨੁਕਸਾਨ ਹੋਣਾ ਸੀ ਉਹਨਾਂ ਦੀ ਨਗੇਲੀ ਕਰਕੇ ਸਾਰੀਆਂ ਦੁਕਾਨਾਂ ਦਾ ਨੁਕਸਾਨ ਹੋਇਆ ਉਹਨਾਂ ਨੇ ਕੋਈ ਕੰਟਰੋਲ ਨਹੀਂ ਕੀਤਾ ਇੱਕ ਗੱਡੀ ਆਈ ਫਿਰ ਬਟਾਲੇ ਤੋਂ ਉਹ ਵੀ 1 ਘੰਟੇ ਬਾਅਦ ਉਦੋਂ ਸਾਰੀਆਂ ਦੁਕਾਨਾਂ ਸੜ ਕੇ ਸੁਆਹ ਹੋ ਗਈਆਂ। ਕੋਈ ਕਿੰਨੇ ਗੱਡੀਆਂ ਆਈਆਂ ਫਰਬਰਗਰ ਦੀ ਟੋਟਾ। ਉਹ ਜੋ ਉਦੋਂ ਆਈਆਂ ਜਦੋਂ ਅੱਗ ਤੇ ਕੰਟਰੋਲ ਹੋ ਗਿਆ ਉਦੋਂ 5-7 ਗੱਡੀਆਂ ਆਈਆਂ। ਗੱਡੀਆਂ ਬਾਅਦ ਚ ਆਉਂਦਾ ਕੀ ਪਤਾ। ਇਹ ਸਾਰੀਆਂ ਅੱਗ ਬੁਝੀ ਤੇ ਫੇ ਪਾਣੀ ਬਹੁਤ ਨਾਲ ਚਲਾਇਆ। ਉਹਦਾ ਕੋਈ ਫਾਇਦਾ ਨਹੀਂ। ਪਹਿਲੇ ਕੋਈ ਕਹਿੰਦਾ ਕਿ ਜੇ ਫਰਬਰਗਰ ਟਾਈਮ ਤੇ ਆ ਜਾਂਦੀ ਫਿਰ ਬਚਾਓ ਹੋ ਜਾਣੀ। ਫਿਰ ਬਚਾਓ ਹੋ ਜਾਣੀ। ਕਿੰਨੀਆਂ ਦੁਕਾਨਾਂ ਟੋਟੀਆਂ ਸੜੀਆਂ। 6 ਦੁਕਾਨਾਂ। ਸਾਡੇ ਕਾਰ ਦੀ ਦੁਕਾਨ ਸਾਡੇ ਮਨਿਆਰੀ ਦੀ ਬ੍ਰਦਰਸੋਂ ਕਿੰਨਾ ਦਾ ਨੁਸਬਾ ਸਾਡਾ ਪਲਾਸ 15 ਦਾ 20 ਲੱਖ ਰੁਪਏ ਦਾ ਹੋਵੇ 20 ਲੱਖ ਰੁਪਏ ਦਾ ਨੁਸਬਾ ਹਾਂਜੀ ਜੀ